ਇੱਧਰ ਕੁਛ ਖਾਣ ਪੀਣ ਦਾ ਸਮਾਨ ਹੋਊਗਾ, ਘਰੇਲੂ ਸਮਾਨ ਤਿਆਰ ਕਰਦੇ ਹੈਗੇ ਕਿਸਾਨ ਵੀਰ, ਜਾਂ ਘਰੇਲੂ ਬਗੀਚੀ ਤਿਆਰ ਕਰਨੀ ਆ। ਇੱਧਰ ਐਗਜੀਬਿਸ਼ਨਾਂ ਉਹੀ ਲੱਗੀਆਂ ਹੋਣਗੀਆਂ, ਹੋਰ ਕੋਈ ਨਹੀਂ ਲੱਗੀ ਹੋਊਗੀ। ਤੇ ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਜਿਹੜੀਆਂ ਅਚਾਰ ਵਗੈਰਾ ਜਿਹੜੇ ਬਣਾਉਂਦੇ ਆ, ਸ਼ੁੱਧ ਦੇਸੀ ਗੁੜ ਬਣਾਉਂਦੇ ਆ, ਉਹਨਾਂ ਸਾਰੀਆਂ ਚੀਜ਼ਾਂ ਦੇ ਸਟਾਲ ਇੱਥੇ ਲੱਗੇ ਹੋਏ ਆ। ਜਿਵੇਂ ਤੁਹਾਨੂੰ ਕਿਹਾ ਸੀ ਵੀ ਇੱਥੇ ਕਿਸਾਨ ਆਪਦੀ ਐਗਜੀਬਿਸ਼ਨ ਲਾਉਂਦੇ ਆ, ਤਾਂ ਇੱਥੇ ਸਰਾਉ ਮਾਨਾ ਵਾਲਿਆਂ ਦੇ ਪਿੰਨੀਆਂ ਗੁੜ ਗਾਜਰ ਦਾ ਅਚਾਰ ਇਹ ਬਣਾਉਂਦੇ ਆ ਜੀ। ਤਾਂ ਜਾਣਦੇ ਇਹਨਾਂ ਬਾਰੇ।
ਆਪਣੇ ਕੋਲ ਵੀਰ ਜੀ ਜਿਵੇਂ ਕਿ ਗਾਜਰ ਦਾ ਗੁੜ ਆ ਗਿਆ ਜੀ, ਗਾਜਰ ਤੇ ਡਰਾਈ ਫਰੂਟ ਐਡ ਕੀਤਾ ਹੋਇਆ ਇਹਦੇ ਵਿੱਚ, ਜਿਹੜਾ ਕਿ ਬਿਲਕੁਲ ਨੈਚੁਰਲ ਮਿੱਠਾ ਹੈ, ਜ਼ਿਆਦਾ ਮਿੱਠਾ ਨਹੀਂ ਹੋਏਗਾ। ਇਸੇ ਤਰ੍ਹਾਂ ਆਪਣੇ ਕੋਲੇ ਮੂੰਗਫਲੀ ਵਾਲਾ ਗੁੜ ਆ ਗਿਆ ਜੀ, ਸੌਂਫ ਜਮੈਣ ਵਾਲਾ ਗੁੜ ਆ ਗਿਆ, ਹਲਦੀ, ਸੁੰਢ, ਜਮੈਣ, ਕਾਲੀ ਮਿਰਚ, ਛੋਟੀ ਇਲਾਇਚੀ, ਕਾਫੀ ਚੀਜ਼ਾਂ ਇਹਦੇ ਵਿੱਚ ਐਡ ਕੀਤੀਆਂ ਹੋਈਆਂ ਨੇ। ਤੇ ਚਾਹ ਵਾਲਾ ਗੁੜ ਆ ਗਿਆ ਜੀ, ਜਿਹਦੇ ਵਿੱਚ ਜਿਵੇਂ ਕਿ ਆਪਾਂ ਚਾਹ ਦੇ ਵਿੱਚ ਪਾ ਕੇ ਉਬਾਲੀ ਦਿੰਦੇ ਹਾਂ, ਚਾਹੇ 7-8 ਉਬਾਲੀਆਂ ਦੇ ਲਓ, ਆਪਣੀ ਚਾਹ ਨਹੀਂ ਫਟੂਗੀ ਇਹਦੇ ਵਿੱਚ, ਚਾਹ ਨਹੀਂ ਫਟੇਗੀ। ਜਿਵੇਂ ਆਪਾਂ ਬਾਜ਼ਾਰ ਚੋਂ ਲੈਂਦੇ ਹਾਂ, ਉਹਦੇ ਵਿੱਚ ਬਹੁਤ ਆਪਾਂ ਸੋਚ ਨਹੀਂ ਸਕਦੇ ਵੀ ਕਿੰਨੇ ਕੁ ਜ਼ਿਆਦਾ ਪ੍ਰਕਾਰ ਦੇ ਕੈਮੀਕਲ ਐਡ ਕੀਤੇ ਹੁੰਦੇ ਨੇ। ਉਹ ਆਪਾਂ ਚਾਹ 'ਚ ਪਾਉਂਦੇ ਹਾਂ, ਚਾਹ ਦੀ ਮਤਲਬ ਕਿ ਨਾਲ ਦੀ ਨਾਲ ਫਟ ਜਾਂਦੀ ਹੈ। ਇਹਦੇ ਵਿੱਚ ਆਪਾਂ ਇਹ ਗਰੰਟੀ ਹੈ ਜੀ ਆਪਣੀ, ਜਿੰਨੀ ਮਰਜ਼ੀ ਵਾਲੀ ਚਾਹ ਨੂੰ ਉਬਾਲੀ ਲਓ, ਚਾਹ ਫਟੇਗੀ ਨਹੀਂ। ਕੱਲ੍ਹ ਸ਼ਾਮ ਤੱਕ ਆਪਾਂ ਇੱਥੇ ਹਾਂ, ਕੋਈ ਪ੍ਰੋਬਲਮ ਨਹੀਂ ਜੀ। ਤੇ ਇਹ ਆ ਗਿਆ ਆਪਣਾ ਪੁਰਾਣਾ ਗੁੜ ਪਸ਼ੂਆਂ ਵਾਲਾ। ਹਾਂਜੀ, ਇਹ ਆਪਾਂ ਪਸ਼ੂ ਨੂੰ ਵੀ ਦੇ ਸਕਦੇ ਹਾਂ। ਤੇ ਬਾਕੀ ਗੁੜ ਚਨਾ ਬਣਾਇਆ ਹੋਇਆ ਜੀ, ਤੇ ਨਾਰੀਅਲ ਦੀ, ਇਹ ਗੁੜ ਕਾਲੇ ਚਨੇ ਨੂੰ ਗੁੜ ਲਾਇਆ ਹੋਇਆ ਭੁੰਨ ਕੇ ਇਹਨਾਂ ਨੂੰ ਆਪਣਾ। ਹਾਂਜੀ, ਤੇ ਨਾਰੀਅਲ ਦੀ ਪਿੰਨੀ ਆ ਗਈ, ਨਾਰੀਅਲ ਡਰਾਈ ਫਰੂਟ ਤੇ ਗੁੜ। ਤੇ ਬਾਅਦ ਤਿਲਾਂ ਦੀ ਪਿੰਨੀ ਆ ਗਈ, ਅਲਸੀ ਦੀ ਪਿੰਨੀ ਆ ਗਈ। ਤੇ ਇਸ ਤੋਂ ਬਿਨਾਂ ਆਪਣੇ ਕੋਲੇ ਜਿਵੇਂ ਕਿ ਘਰ ਦੇ ਵਿੱਚ ਨੈਚੁਰਲ ਤਰੀਕੇ ਨਾਲ ਅਚਾਰ ਤਿਆਰ ਕੀਤੇ ਹੋਏ ਨੇ ਸਾਰੇ, ਜਿਵੇਂ ਕਿ ਕੱਚੀ ਹਲਦੀ ਅਚਾਰ ਆ ਗਿਆ, ਇਹ ਵੀ ਆਪਣਾ ਇੱਕ ਮੈਡੀਸਨ ਦਾ ਕੰਮ ਕਰਦਾ ਜੀ। ਹਾਂਜੀ, ਤੇ ਸਾਰੇ ਪ੍ਰਕਾਰ ਦੇ ਅਚਾਰ ਨੇ ਇਸੇ ਤਰ੍ਹਾਂ ਆਪਣੇ ਕੋਲੇ ਬਣਾਏ ਹੋਏ, ਜਿਵੇਂ ਕਿ ਅਦਰਕ ਆ ਗਿਆ।
ਇਹ ਫਿਰ ਤੁਸੀਂ ਦਸੰਬਰ ਮਹੀਨੇ 'ਚ ਪੱਟੀ ਵੀ ਸੀ ਹਲਦੀ ਇਹ?
ਇਹ ਫਰਵਰੀ 'ਚ।
ਫਰਵਰੀ।
ਹਾਂਜੀ, ਹੁਣ ਪੱਟ ਕੇ ਨਾਲ ਦੀ ਨਾਲ ਬਣਾਇਆ ਹੋਇਆ ਜੀ ਆਪਣਾ, ਬਿਲਕੁਲ ਫਰੈਸ਼।
ਮਈ ਮਹੀਨੇ ਚ ਆਉਂਦੀ ਆ, ਉਹ ਪੂਰੀ ਪੱਕ ਕੇ ਆਉਂਦੀ ਆ?
ਨਹੀਂ, ਮਤਲਬ ਅਸਲ ਤਾਂ ਜਿਹੜੀ ਪਟਾਈ ਇਹਦੀ ਫਰਵਰੀ ਦੇ ਵਿੱਚ ਹੁੰਦੀ ਆ ਹਲਦੀ ਦੀ, ਉਹ ਆਪਾਂ ਨੇ ਮਤਲਬ ਕਿ ਜੀ ਕਿਸਾਨਾਂ ਦੇ ਜਿਹੜੇ ਥੋੜੀ ਬਹੁਤ ਲਾਉਂਦੇ ਨੇ, ਆਪਾਂ ਕਹਿੰਦੇ ਵੀ ਚਲੋ ਕਣਕ ਵੱਢਣ ਤੋਂ ਬਾਅਦ ਆਪਾਂ ਪੱਟ ਲਾਂਗੇ, ਉਦੋਂ ਆਪਾਂ ਨਾਲ ਦੀ ਨਾਲ ਬਿਜਾਈ ਕਰਦੇ ਹਾਂ। ਅਸਲ ਪਟਾਈ ਦਾ ਸਮਾਂ ਫਰਵਰੀ ਦੇ ਵਿੱਚ ਹੀ ਆ।
ਅਸੀਂ ਤੇ ਇਹ 11 ਮਹੀਨੇ ਫਸਲ ਨਹੀਂ ਹੁੰਦੀ?
ਹਾਂਜੀ। ਇਹ ਫਸਲ ਸਾਲ ਦੀ ਹੋਈ ਆ ਜੀ।
ਅੱਛਾ।
ਹਾਂਜੀ।
ਠੀਕ ਆ।
ਫਸਲ ਸਾਲ ਦੀ ਓ, ਪਰ ਆਪਾਂ ਕਈ ਵਾਰ ਕੰਮਾਂ ਕਾਰਾਂ 'ਚ ਬਿਜੀ ਨੇ, ਆਪਾਂ ਕਹਿੰਦੇ ਵੀ ਚਲ ਕੋਈ ਗੱਲ ਨਹੀਂ, ਕਣਕ ਵੱਢਾਂਗੇ ਉਸ ਟਾਈਮ, ਉਹ ਆਪਣੇ ਖੇਤ ਜਾਣ ਦਾ ਰਸਤਾ ਨਹੀਂ ਹੁੰਦਾ ਕਈ ਵਾਰ ਕਿਸੇ ਜ਼ਿਮੀਂਦਾਰਾਂ ਦੇ, ਅਗਲਾ ਕਹਿੰਦਾ ਚਲੋ ਬਾਅਦ 'ਚ ਪੱਟ ਕੇ ਨਾਲ ਦੀ ਨਾਲ ਬੀਜ ਦਾਂਗੇ। ਹਾਂਜੀ, ਜਿਹੜੇ ਸਪੈਸ਼ਲੀ ਕੰਮ ਕਰਦੇ ਨੇ ਉਹ ਫਰਵਰੀ ਦੀ ਪਟਾਈ ਹੈ ਜੀ। ਹਾਂਜੀ, ਇਸ ਤਰ੍ਹਾਂ ਆਪਣੇ ਕੋਲ ਸਾਰੇ ਜਿਵੇਂ ਕਿ ਤੁੱਕਿਆਂ ਦਾ ਅਚਾਰ ਆ ਗਿਆ ਆਪਣਾ, ਜਿਹੜਾ ਕਿ ਹਾਂ, ਦੇਸੀ ਕਿੱਕਰ ਦੇ, ਜਿਹੜੇ ਕਿ ਕੈਲਸ਼ੀਅਮ ਦੀ ਘਾਟ ਲਈ, ਆਇਰਨ ਦੀ ਘਾਟ ਲਈ, ਜੋੜਾਂ ਦੇ ਦਰਦ ਲਈ, ਬੈਕ ਪੇਨ ਲਈ, ਸ਼ੂਗਰ ਲਈ ਮੈਡੀਸਨ ਦਾ ਕੰਮ ਕਰਦੇ ਨੇ।
ਕਿੱਕਰਾਂ ਨੂੰ
ਹਾਂਜੀ, ਇਸ ਤਰ੍ਹਾਂ ਲਸਣ ਦਾ ਅਚਾਰ ਆ ਗਿਆ, ਆਪਣੇ ਕੋਲ ਕਾਫੀ ਵੈਰਾਈਟੀਆਂ ਨੇ।
ਲਸਣ ਦੇ ਅਚਾਰ ਦੇ ਵਿੱਚ ਹੋਰ ਕੀ ਆਈਟਮ ਹੈ ਜੀ?
ਲਸਣ ਦੀ ਆਪਣੀ ਚਟਨੀ ਆ ਗਈ, ਸਪਾਈਸੀ ਬਣਾਈ ਹੋਈ।
ਮਸ਼ਰੂਮ ਦਾ ਅਚਾਰ ਆ ਗਿਆ ਜੀ। ਇਹ ਮੋਟੀ ਮਸਾਲਾ ਮਿਰਚ ਆ ਗਈ ਭਰਮੀ, ਜਿਹੜੀ ਕਿ ਆਪਣੀ ਉਗਾਈ ਹੋਈ ਵੀ ਆਪਣੀ ਆ। ਹਾਂ ਜੀ, ਬਟਨ ਆ ਗਈ ਜੀ। ਤੇ ਆ ਗਿਆ ਲਸਣ, ਮਿਰਚ ਤੇ ਅਦਰਕ ਦਾ ਬਿਲਕੁਲ ਫਰੈਸ਼ ਬਣਿਆ ਹੋਇਆ, 300 ਰੁਪਏ ਕਿਲੋ ਸਰ। ਤੇ ਇਸੇ ਤਰ੍ਹਾਂ ਆਪਣੇ ਕੋਲ ਸਾਰੇ ਨੇ, ਸ਼ਹਿਦ ਵੀ ਆਪਣੇ ਕੋਲੇ ਆਪਣਾ ਰੱਖੇ ਹੋਏ ਨੇ, 86 ਕੁ ਬਾਕਸ ਆਪਣੇ ਕੋਲ ਹੈਗੇ ਨੇ ਜੀ, ਜਿਹੜੇ ਕਿ ਸਾਨੂੰ ADC ਦਫ਼ਤਰ ਵੱਲੋਂ ਤੇ ਬਾਗਬਾਨੀ ਵੱਲੋਂ ਫ੍ਰੀ ਆਫ ਕਾਸਟ ਦਿੱਤੇ ਗਏ ਨੇ, 100% ਸਬਸਿਡੀ ਤੇ। ਹਾਂਜੀ, ਤੇ ਆਪਣੇ ਕੋਲ ਸਿਰਕਾ ਵਗੈਰਾ ਇਸ ਟਾਈਮ ਆਪਣੇ ਕੋਲ ਖਤਮ ਆ, ਬ੍ਰਦਰ ਆ ਰਹੇ ਨੇ ਲੈ ਕੇ ਸਮਾਨ ਮੇਰਾ। ਸਿਰਫ ਜਾਮਣ ਦੇ ਸਿਰਕੇ ਦੀ ਇੱਕ ਬੋਤਲ ਹੀ ਬਚੀ। ਆਪਣਾ ਗੰਨੇ ਦਾ ਸਿਰਕਾ ਵੀ ਹੁੰਦਾ, ਸੇਬ ਦਾ ਸਿਰਕਾ ਹੁੰਦਾ, ਜਿਵੇਂ ਕਿ ਇਹ ਆਪਣਾ ਸ਼ੂਗਰ ਦੇ ਪੇਸ਼ੈਂਟ ਲਈ ਬਹੁਤ ਹੀ ਜ਼ਿਆਦਾ ਗੁਣਾਕਾਰੀ ਆ। ਜਿਵੇਂ ਕਿ ਸ਼ੂਗਰ ਨਾਰਮਲ ਰੱਖਦਾ, ਵੱਧਦਾ ਤਾਂ ਘਟਾਏਗਾ, ਜੇ ਘਟਦਾ ਤਾਂ ਵਧਾਏਗਾ। ਇਸੇ ਤਰ੍ਹਾਂ ਆਪਣੇ ਕੋਲ ਆਪਣਾ ਗੰਨੇ ਦੇ ਸਿਰਕੇ ਦਾ ਹੈਗਾ ਆ ਬਣਾਇਆ, ਉਹ ਆਪਣਾ ਪੇਟ ਦੇ ਲਈ, ਲੀਵਰ ਲਈ ਬਹੁਤ ਹੀ ਜ਼ਿਆਦਾ ਗੁਣਾਕਾਰੀ ਆ। ਤੇ ਇਸੇ ਤਰ੍ਹਾਂ ਇੱਕ ਆਪਣੇ ਕੋਲ ਗ੍ਰੀਨ ਸੇਬ ਤੋਂ ਜੂਸ ਕੱਢ ਕੇ ਉਹਦਾ ਸਿਰਕਾ ਤਿਆਰ ਕੀਤਾ ਹੋਇਆ, ਜਿਹਨੂੰ ਕਿ ਐਪਲ ਸਾਈਡਰ ਵੀ ਕਹਿ ਦਿੰਦੇ ਆਪਾਂ। ਉਹ ਆਪਣਾ BP ਲਈ, ਹਾਰਟ ਦੀਆਂ ਪ੍ਰੋਬਲਮ ਲਈ, ਖੂਨ ਗਾੜ੍ਹੇ ਲਈ ਬਹੁਤ ਹੀ ਜ਼ਿਆਦਾ ਗੁਣਾਕਾਰੀ ਆ। ਇਹ ਆਮਲਾ ਕੈਂਡੀ ਬਣਾਈ ਹੋਈ ਹੈ ਜੀ। ਹਾਂਜੀ, ਆਪਾਂ ਆਪਣਾ ਪਰਾਂਠਾ ਮਸਾਲਾ ਪਰਾਂਠੇ 'ਚ ਐਡ ਕਰ ਸਕਦੇ ਹਾਂ ਤੇ ਆਪਾਂ ਕੜ੍ਹੀ ਵਗੈਰਾ 'ਚ ਵੀ ਐਡ ਕਰ ਸਕਦੇ ਹਾਂ। ਤੇ ਇਸ ਤੋਂ ਬਿਨਾਂ ਆਪਣੇ ਕੋਲ ਲੱਸੀ ਮਸਾਲਾ, ਲੱਸੀ 'ਚ ਪਾ ਲਓ, ਦਹੀਂ 'ਚ ਪਾ ਸਕਦੇ ਹਾਂ, ਸਲਾਦ ਤੇ ਪਾ ਸਕਦੇ ਹਾਂ, ਫਰੂਟ ਵਗੈਰਾ ਕੱਟ ਕੇ ਨਾ ਫਰੂਟ ਤੇ ਪਾ ਸਕਦੇ ਹਾਂ, ਆਪਣਾ ਖਾਧਾ ਪੀਤਾ ਵੀ ਹਜਮ ਕਰੇਗਾ ਜੀ। ਉਸ ਤੋਂ ਬਿਨਾਂ ਆਪਣੇ ਕੋਲੇ ਜਿਵੇਂ ਆਮ ਜ਼ਿਮੀਂਦਾਰ ਸਾਰੇ ਆਪਣੇ ਜੋ ਖੇਤ ਆਪਣਾ ਵਿਹਲਾ ਹੁੰਦਾ, ਆਪਾਂ ਮੂੰਗੀ ਵਗੈਰਾ ਦੀ ਫਸਲ ਬੀਜ ਲੈਂਦੇ ਆ ਵੀ ਚਲੋ 2-2.5 ਮਹੀਨੇ ਆਪਣੇ ਵਿਹਲੀ ਰਹੂਗੀ ਜ਼ਮੀਨ, ਉਦੋਂ ਆਪਾਂ ਮੂੰਗੀ ਵਗੈਰਾ ਬੀਜ ਲੈਂਦੇ ਹਾਂ, ਮਾਂਹ ਬੀਜ ਲੈਂਦੇ ਹਾਂ, ਉਹਦੀ ਆਪਾਂ ਬੜੀਆਂ ਬਣਾ ਕੇ ਸੇਲ ਕਰਦੇ ਹਾਂ ਜੀ। ਤੇ ਇਸੇ ਤਰ੍ਹਾਂ ਆਪਣੇ ਕੋਲ ਸ਼ਹਿਦ ਆ। ਸ਼ਹਿਦ ਆਪਣੇ ਕੋਲ ਦੋ ਪ੍ਰਕਾਰ ਦਾ, ਇਹ ਹੈਗਾ ਆਪਣਾ ਰਾਜਸਥਾਨ ਦਾ ਕਰੀਮ ਹਨੀ ਜਿਹਨੂੰ ਆਪਾਂ ਕਹਿ ਦਿੰਦੇ ਆ ਜੀ, ਤੇ ਦੂਸਰਾ ਹੈਗਾ ਆਪਣੇ ਕੋਲੇ।
ਨਾਲੇ ਕਹਿੰਦੇ ਜਿਹੜਾ ਸ਼ਹਿਦ ਜੰਮ ਜਾਂਦਾ ਉਹ ਅਸਲੀ ਨਹੀਂ ਹੁੰਦਾ?
ਨਹੀਂ ਸਰ, ਸ਼ਹਿਦ ਦਾ ਜੰਮਣਾ ਇੱਕ ਕੁਦਰਤੀ ਗੁਣ ਆ ਜੀ।
ਠੀਕ ਹੈ।
ਹਾਂਜੀ, ਜਿਹੜਾ ਹਾਂਜੀ, ਧੁੱਪ 'ਚ ਰੱਖ ਦੋ, ਉਸੇ ਫਾਰਮ 'ਚ ਆ ਰਿਹਾ, ਉਹ 100% ਪਿਓਰ ਆ।
ਜੰਮ ਜਾਵੇ ਉਹ ਅਸਲੀ ਹੁੰਦਾ?
ਹਾਂਜੀ, ਜਿਵੇਂ ਕਿ ਹੁਣ ਇਹ ਹਲਕਾ ਜਿਹਾ ਦਸੰਬਰ ਜਨਵਰੀ 'ਚ ਜੰਮੇਗਾ ਸ਼ਹਿਦ ਕੋਈ ਵੀ ਆ, ਜਿਹੜੇ ਕਿ ਆਪਾਂ ਦੇਖ ਦਿੰਦੇ ਆ, ਸੋਚਦੇ ਆ, ਜਿਵੇਂ ਕਿ ਪਤੰਜਲੀ ਵਾਲਾ ਹੋ ਗਿਆ, ਡਾਬਰ ਵਾਲਾ ਹੋ ਗਿਆ, ਉਹ ਕਦੇ ਨਹੀਂ ਜੰਮਦਾ। ਉਹਦੇ ਵੀ 8 ਤੋਂ 10% ਸ਼ਹਿਦ ਹੁੰਦਾ, ਬਾਕੀ 40 ਰੁਪਏ ਕਿਲੋ ਸਿਰਪ ਹੁੰਦਾ, ਉਹਨੇ ਕੀ ਜੰਮਣਾ ਗਾ। ਇਹ ਚੀਜ਼ਾਂ ਨੇ ਵੀਰ ਜੀ ਆਪਣੀਆਂ। ਬਾਕੀ ਮੈਂ ਤਾਂ ਇਹੀ ਕਹਿਣਾ ਆਪਣੇ ਕਿਸਾਨ ਭਰਾਵਾਂ ਨੂੰ ਵੀ ਜਿਵੇਂ ਕਿ ਆਪਣਾ ਚਾਹੇ ਛੋਟੇ ਲੈਵਲ ਤੋਂ ਕਰੋ, ਥੋੜ੍ਹਾ ਥੋੜ੍ਹਾ ਹਰ ਇੱਕ ਬੰਦਾ ਆਪਣਾ ਕੰਮ ਕਰਕੇ, ਜਿਵੇਂ ਕਿ ਬੱਚਿਆਂ ਨੂੰ ਆਪਾਂ ਬਾਹਰ ਭੇਜਦੇ ਹਾਂ, ਬਾਹਰ ਭੇਜਣ ਦੀ ਬਜਾਏ ਆਪਣਾ ਇੱਥੇ ਹੀ ਕੰਮ ਤੋਰ ਕੇ ਦੇਵੋ। ਪੰਜਾਬ ਵਰਗੀ ਕਿਤੇ ਕੋਈ ਉਹ ਨਹੀਂ ਹੈਗੀ, ਧਰਤੀ ਨਹੀਂ ਹੈਗੀ। ਜਿਵੇਂ ਸੋਨੇ ਚਿੜੀ ਆ ਕਹਿੰਦੇ ਨੇ ਆਪਾਂ, ਉਹ ਬਹੁਤ ਮਤਲਬ ਕਿ ਸਹੀ ਗੱਲ ਆ ਉਹ। ਹਾਂਜੀ, ਆਪਣਾ ਇੱਥੇ ਹੀ ਕਰੋ, ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ ਆ। ਹਾਂਜੀ।
ਤੇ ਆਪਾਂ ਨੂੰ ਗੁੜ ਤੇ ਤਿੰਨ ਵਾਰੀ ਫਸਟ ਪ੍ਰਾਈਜ਼ ਵੀ ਮਿਲਿਆ। ਤੇ ਆਪਾਂ ਕਿਸਮਾਂ ਦੀ ਗੱਲ ਕਰਦੇ ਸੀਗੇ।
ਕਿਸਮਾਂ ਤਾਂ ਵੀਰ ਜੀ ਆਪਾਂ ਕਹਿਣ ਤੋਂ ਭਾਵ ਜਿਵੇਂ ਕਿ 85 ਹੋ ਗਈ, 099 ਹੋ ਗਈ, ਇਹ ਵੈਰਾਈਟੀਆਂ ਆ ਲਾਉਂਦੇ ਆ ਤੇ ਬਾਕੀ ਕਿਸਾਨਾਂ ਕੋਲ ਵੀ ਲੈਂਦੇ ਆ। ਤੇ ਆਪਣਾ ਬਣਾਉਣ ਲੱਗੇ ਕੋਈ ਕੈਮੀਕਲ ਨਹੀਂ ਯੂਜ਼ ਕੀਤਾ ਹੁੰਦਾ। ਬਾਕੀ ਭਈ ਜ਼ਿਮੀਂਦਾਰ ਆ, ਖੇਤ ਦੇ ਵਿੱਚ ਤਾਂ ਕਰਦੇ ਹੀ ਕਰਦੇ ਆ। ਜੇ ਆਪਾਂ ਕਹੀਏ ਵੀ 100% ਆਰਗੈਨਿਕ ਆ ਗੰਨਾ, ਉਹ ਨਹੀਂ ਹੋਏਗਾ ਜੀ ਆਪਣਾ। ਆਪਾਂ ਐਵੇਂ ਝੂਠ ਬੋਲ ਕੇ ਤੁਹਾਨੂੰ ਕਹੀਏ ਵੀ ਹਾਂ 100% ਆਰਗੈਨਿਕ ਆ।
ਇਹ ਫਿਰ ਤੁਹਾਡੀ ਫਰਮ ਕਿੱਥੋਂ ਫਿਰ ਤੁਸੀਂ ਲੇਬਰ ਤੁਹਾਨੂੰ ਆਸਾਨੀ ਨਾਲ ਮਿਲ ਜਾਂਦੀ ਜਿਹੜੀ ਤੁਸੀਂ ਆਹ ਪੈਕਿੰਗ ਪੂਕਿੰਗ ਸਾਰਾ ਕੁਝ ਕਰਦੇ ਹੋ ਤਿਆਰ?
ਨਹੀਂ ਵੀਰੇ, ਆਪਣਾ ਮੰਨ ਕੇ ਚਲੋ ਜਿਹੜੇ ਘੁਲਾੜ ਤੇ ਨੇ ਯੂਪੀ ਦੇ ਬੰਦੇ ਰੱਖੇ ਹੋਏ ਨੇ ਆਪਣੇ ਪੱਕੇ ਕਾਰੀਗਰ, ਤੇ ਪੈਕਿੰਗ ਲਈ ਆਪਣੇ ਪੰਜਾਬੀ ਭਾਈ ਨੇ ਰੱਖੇ ਹੋਏ, ਤੇ ਬਾਕੀ ਪਿੰਡ ਚੋਂ ਬੁੜੀਆਂ ਰੱਖੀਆਂ ਹੋਈਆਂ ਨੇ ਆਪਣੇ ਲੇਡੀਜ਼, ਜਿਵੇਂ ਕਿ ਪਿੰਨੀਆਂ ਬਣਾਉਣੀਆਂ ਨੇ, ਇਹ ਚੀਜ਼ਾਂ ਲਈ ਕਟਿੰਗ ਕਰਨੀ ਆ, ਸਾਰਾ ਸਿਸਟਮ ਕਰਿਆ ਹੋਇਆ। ਤਕਰੀਬਨ 30 ਤੋਂ 32 ਆਪਣੇ ਕੋਲ ਲੇਬਰ ਵਾਲੇ ਬੰਦੇ ਹੈਗੇ ਨੇ ਸਾਰੇ। ਹਾਂਜੀ, ਤਾਂ ਹੀ ਕੰਮ ਚੱਲਦਾ ਬ੍ਰਦਰ। ਹੁਣ ਹਰ ਇੱਕ ਮੇਲੇ ਤੇ ਜਾਂਦੇ ਆ, ਦੋ ਤਿੰਨ ਬੰਦੇ ਆ ਮੇਲੇ ਦੇ ਉੱਪਰ ਵੀ ਚਾਹੀਦੇ ਨੇ ਆਪਾਂ ਨੂੰ ਹਰ ਟਾਈਮ।
ਠੀਕ ਹੈ।
ਤੇ ਬਾਕੀ ਆਪਣਾ ਸਟੇਟ ਅਵਾਰਡ ਮਿਲਿਆ ਹੋਇਆ PAU Ludhiana ਵੱਲੋਂ, ਗੁਰਪ੍ਰੀਤ ਲਖਵਿੰਦਰ ਸਿੰਘ। ਹਾਂਜੀ।
ਤੇ ਆਪਣਾ ਐਡਰੈਸ?
ਆਪਣਾ ਐਡਰੈਸ ਹੈਗਾ ਨਾਭਾ ਰੋਡ ਤੇ ਕਲਿਆਣ ਪਿੰਡ ਆ, ਜ਼ਿਲ੍ਹਾ ਪਟਿਆਲਾ, ਤੇ ਘੁਲਾੜਾ ਆਪਣਾ ਲਾਇਆ ਭਟੱਡੀਆਂ ਵਾਲੇ ਬਾਬੇ ਦੇ ਗੁਰੂ ਘਰ ਦੇ ਕੋਲੇ, ਪਟਿਆਲਾ ਤੋਂ ਬਠਿੰਡਾ ਰੋਡ ਤੇ, ਦੋਨਾਂ ਹਵੇਲੀਆਂ ਸੈਂਟਰ ਦੇ ਵਿੱਚ। ਮੋਬਾਈਲ ਨੰਬਰ ਹੈ ਮੇਰਾ ਹੈਗਾ 9803702140 ਤੇ ਇੱਕ 9888001282। ਇਹ ਦੋਨਾਂ ਨੰਬਰ ਤੇ ਮਤਲਬ ਜੇ ਕਿਸੇ ਨੇ ਭੈਣ ਭਰਾ ਨੇ ਆਰਡਰ ਦੇਣਾ ਜਾਂ ਆਉਣਾ ਕਿਸੇ ਪ੍ਰਕਾਰ ਦਾ ਕਰ, ਉਹ ਲੈ ਸਕਦਾ ਹੈ, ਕਰ ਸਕਦਾ। ਹਾਂਜੀ।
ਮਿਹਰਬਾਨੀ ਬਹੁਤ ਬਹੁਤ।
ਓਕੇ ਵੀਰ ਜੀ।